ਸੂਬਾ ਪ੍ਰਧਾਨ ਸੁਨੀਲ ਜਾਖੜ ਨੂੰ ਕੀ ਲੋੜ ਪੈ ਗਈ ਦਿੱਲੀ ਆ ਕੇ ਪ੍ਰੈਸ ਕਾਨਫਰੰਸ ਕਰਨ ਦੀ?
ਕਿਉਂਕਿ ਦਿੱਲੀ ਸਾਡੀ ਮੀਟਿੰਗ ਚੱਲ ਰਹੀ ਹੈ ਸਾਹਿਬ। ਅੱਜ ਦਿੱਲੀ ਬਹੁਤ ਵੱਡਾ ਜਮਾਵੜਾ ਵੀ ਹੋਇਆ ਹੈ। ਉਹ ਜਮਾਵੜੇ ਨੂੰ ਲੈ ਕੇ ਮੈਨੂੰ ਪਤਾ ਨਹੀਂ ਦੇਖ ਕੇ ਰੋਣਾ ਵਾ ਆ ਰਿਹਾ ਕਿ ਹੱਸੀਏ, ਕੀ ਕਰੀਏ ਵੀ ਭਗਵਾਨ ਰਾਮ ਦੇ ਨਾਮ ਦੇ ਉੱਤੇ ਐਡਾ ਵੱਡਾ ਅਨਿਆਏ ਕੀਤਾ ਜਾ ਰਿਹਾ। ਨਾਮ ਤਾਂ ਲਿਆ ਵੀ ਅਸੀਂ ਲੋਕਤੰਤਰ ਬਚਾ ਰਹੇ ਹਾਂ, ਪਰ ਇਹ ਸਮਰਥਨ 'ਚ ਖੜੇ ਹੈ ਭ੍ਰਿਸ਼ਟਾਚਾਰ ਦੇ। ਇੱਕ ਇਹੋ ਜਿਹੇ ਬੰਦੇ ਵਾਸਤੇ, ਮੈਂ ਨਹੀਂ ਕਿਸੇ ਨੂੰ ਭ੍ਰਿਸ਼ਟਾਚਾਰੀ ਕਹਿੰਦਾ ਸਾਹਿਬ, everybody has benefit of doubt, ਜਦ ਤਾਈਂ ਪ੍ਰੂਵ ਨਹੀਂ ਹੁੰਦਾ। ਸਾਰੇ ਕਹਿੰਦੇ ਨੇ ਸਭ ਸੱਚੇ ਦੁੱਧ ਦੇ ਧੋਏ ਹੈ। ਪਰ ਜਿਹੜੇ ਲੋਕ ਅੱਜ ਜੁੜੇ ਹੈ ਇੱਥੇ ਦਿੱਲੀ ਦੇ ਅੰਦਰ, ਉਹ ਇੰਡੀਆ ਅਲਾਇੰਸ ਦੇ ਜਿਹੜੇ 28 ਕਹਿੰਦੇ ਮੈਂਬਰ ਉੱਥੇ ਆਏ ਹੈ, ਇੱਕ ਬੰਦੇ ਨੇ ਨਹੀਂ ਕਿਹਾ ਵੀ ਅਰੈਸਟ ਗਲਤ ਹੈ। ਉਹਨਾਂ ਨੇ ਇੰਨੇ ਕਿਹਾ ਅਰੈਸਟ ਦਾ ਟਾਈਮਿੰਗ ਗਲਤ ਹੈ, ਬੜੇ ਗਲਤ ਟਾਈਮ ਤੇ ਅਰੈਸਟ ਕੀਤਾ ਹੈ, ਇਲੈਕਸ਼ਨ ਅਨਾਉਂਸ ਹੋ ਗਏ ਤੇ ਧਰ ਲਿਆ। ਉਸ ਗੱਲ ਤੇ ਮੈਂ ਵੀ ਸਹਿਮਤ ਹਾਂ ਸਰ। ਕਿਉਂ? ਕਿਉਂਕਿ ਦੇਖੋ, ਆਮ ਨਾਗਰਿਕ ਜਿਹੜਾ ਦੇਸ਼ ਦਾ ਹੈ, ਕਿਹੜਾ ਇੱਕ ਬੰਦੇ ਨੂੰ ਤੁਸੀਂ ਕਹਿ ਦਿਓ ਵੀ ਪੁਲਿਸ ਤੇ ਤਾਂ ਇਲਜ਼ਾਮ ਹੈ ਲੱਗਦਾ, ਪੁਲਿਸ ਸਮਨ ਭੇਜਦੀ ਨਹੀਂ, ਫੜ ਕੇ ਲੈ ਜਾਂਦੀ, ਆ ਜਾਓ ਜੀ, ਬਿਠਾ ਲੈਂਦੇ ਜਾ ਕੇ। ਇਹਨਾਂ ਨੂੰ ਇੱਕ ਬੰਦੇ ਨੂੰ ਮੇਰੇ ਖਿਆਲ ਦੂਜਾ ਸਮਨ ਨਹੀਂ ਆਇਆ ਹੋਣਾ ਕਿਸੇ ਨੂੰ ਦੇਸ਼ ਦੇ ਅੰਦਰ। ਇੱਥੇ 9-9 ਸਮਨ ਦਿੱਤੇ ਗਏ, ਉਹ ਗਲਤ ਕੀਤਾ। ਆ ਜਿਹੜਾ ਇੰਨਾ ਨਰਮ ਵਤੀਰਾ ਜਿਹੜਾ ਹੈ ਨਾ ਬੀਜੇਪੀ ਦਾ, ਆਹ ਮਹਿੰਗਾ ਪੈ ਰਿਹਾ ਬੀਜੇਪੀ ਨੂੰ। ਨਹੀਂ ਤਾਂ ਜੇ ਪਹਿਲੇ ਦਿਨ ਹੀ ਧਰ ਲੈਂਦੇ ਵੀ ਆ ਜਾਓ, ਬਹਿ ਜਾਓ ਜੀ, ਤੇ ਰੌਲਾ ਨਹੀਂ ਸੀ ਪੈਣਾ। ਵਿਜੇਂਦਰ ਇਹਨਾਂ ਦੇ ਜਿਹੜੇ ਹੈਗੇ ਮਿਨਿਸਟਰ, ਕਿੰਨਾ 1.5 ਸਾਲ ਹੋ ਗਏ ਸ਼ਾਇਦ ਅੰਦਰ ਬੈਠੇ ਹੈ। ਡਿਪਟੀ ਚੀਫ ਮਿਨਿਸਟਰ ਸਿਸੋਦੀਆ ਜੀ ਕਿੰਨੇ ਹੋ ਗਏ, ਸੱਤ ਲੋਕ ਭੁੱਲ ਗਏ ਵੀ ਡਿਪਟੀ ਚੀਫ ਮਿਨਿਸਟਰ ਵੀ ਸੀਗੇ, ਅੰਦਰ ਬੈਠੇ ਹੈ। ਸੰਜੇ ਸਿੰਘ ਜੀ ਅੰਦਰ ਬੈਠੇ ਹੈ। ਉਸੇ ਕੜੀ ਦੇ ਵਿੱਚ ਕੇਜਰੀਵਾਲ ਸਾਹਿਬ ਹੈ। ਜੇ ਪਹਿਲੇ ਸਮਨ ਦੇ ਬਾਅਦ ਬਿਠਾਇਆ ਹੁੰਦਾ ਤਾਂ ਨਿਬੜ ਜਾਣਾ ਸੀ। ਹੁਣ ਤਾਂ ਸਥਿਤੀ ਕਲੀਅਰ ਹੋ ਜਾਂਦੀ, ਨਾ ਹੀ ਰਹੇਗਾ ਬਾਂਸ, ਨਾ ਵੱਜਣੀ ਸੀ ਬਾਂਸਰੀ ਤੇ ਨਾ ਹੀ ਰੌਲਾ ਪੈਣਾ ਸੀ, ਸਾਰਿਆਂ ਨੇ ਕਹਿਣਾ ਸੀ ਵੀ ਠੀਕ ਕਰ ਲਿਆ। ਤੇ ਕਹਿ ਕੌਣ ਰਿਹਾ ਇਹਨਾਂ ਨੂੰ? ਦੇਖੋ, ਆਹ ਇਲਜ਼ਾਮ ਲਾਏ ਕਿਹਨੇ ਸੀਗੇ? ਮੈਂ ਅੱਜ ਮੰਚ ਤੇ ਦੇਖਣਾ ਚਾਹੁੰਦਾ ਸੀਗਾ, ਕਿਉਂਕਿ ਦਿੱਲੀ ਇੱਥੇ ਅੱਜ ਬੀਜੇਪੀ ਆਫਿਸ 'ਚ ਖੜੇ ਆ। ਮੇਰਾ ਸਵਾਲ ਅਜੇ ਮਾਕਨ ਜੀ ਨੂੰ ਹੈ। ਅਜੇ ਮਾਕਨ ਜੀ ਦਿਲ ਤੇ ਹੱਥ ਰੱਖ ਕੇ ਕਹਿ ਦੇਣ ਵੀ ਸਭ ਤੋਂ ਪਹਿਲੇ ਤਾਂ ਇਲਜ਼ਾਮ ਉਹਨਾਂ ਨੇ ਨਹੀਂ ਲਾਏ ਸੀ ਕੇਜਰੀਵਾਲ ਤੇ ਵੀ ਆਹ ਬਹੁਤ ਵੱਡਾ ਭ੍ਰਿਸ਼ਟਾਚਾਰ ਦਾ ਅੱਡਾ ਦਿੱਲੀ ਸਰਕਾਰ ਬਣ ਗਈ, ਕੇਜਰੀਵਾਲ ਸਾਹਿਬ ਜਿਹੜੀ ਆ ਲਿਕਰ ਪਾਲਿਸੀ ਹੈ, ਇਹਦੇ ਰਾਹੀਂ ਕਰੋੜਾਂ ਹਜ਼ਾਰਾਂ ਕਰੋੜ ਦਾ ਠੱਗੀ ਕਰ ਰਹੇ ਹੈ। ਅੱਜ ਬੋਲਦੇ ਨਹੀਂ ਅਜੇ ਮਾਕਨ ਜੀ।
ਜਾਖੜ ਸਾਹਿਬ, ਤੁਸੀਂ ਬੀਜੇਪੀ ਦੇ ਪ੍ਰੈਜ਼ੀਡੈਂਟ ਹੋ ਪੰਜਾਬ ਦੇ। ਭਗਵੰਤ ਮਾਨ ਕਹਿੰਦੇ ਆ ਵੀ ਸਾਡਾ ਰਿਜੈਕਟਡ ਮਾਲ ਇਹ ਲੈ ਗਏ ਤੇ ਦੂਜਾ ਸਾਡਾ ਲੋਟਸ ਆਪਰੇਸ਼ਨ 25-25 ਕਰੋੜ ਰੁਪਏ ਚ ਐਮਐਲਏ ਨੂੰ ਫੋਨ ਆ ਰਹੇ ਨੇ।
ਸਭ ਮੈਂ ਪਹਿਲੀ ਵਾਰ ਕਿਹਾ ਬੀਜੇਪੀ ਦੇ ਖਿਲਾਫ ਲੋਕ ਬਹੁਤ ਕੁਝ ਕਹਿੰਦੇ ਹੋਣੇ, ਪਰ ਬੀਜੇਪੀ ਨੂੰ ਕੋਈ ਵੀ ਕਮਲਾ ਨਹੀਂ ਦੱਸਦਾ ਵੀ ਇਹ ਕਮਲੇ। ਸਾਰੇ ਕਹਿੰਦੇ ਬੜੇ ਤੇਜ਼ ਹੈ ਜੀ, ਬੜੇ ਡੂੰਘੇ ਆਦਮੀ ਹੈ। ਤੁਹਾਡਾ ਕੀ ਖਿਆਲ ਹੈ ਜਿਹੜੇ ਬੰਦਿਆਂ ਦੇ ਉੱਤੇ 5-5 ਹਜ਼ਾਰ ਰੁਪਈਆਂ ਦੇ ਕੇਸ ਦਰਜ ਹੋਣ, ਅੱਜ ਲੋਕਾਂ ਦੇ ਹਜੂਮ 'ਚ ਜਿਹੜੇ ਜਿੱਤ ਕੇ ਆ ਗਏ, ਜਿਹੜੇ ਲੋਕ ਆਪਣੇ ਮਾਪਿਆਂ ਨੂੰ ਛੱਡ ਦੇਣ ਵੀ ਉਹਨਾਂ ਤੇ ਇਲਜ਼ਾਮ ਲੱਗਿਆ ਜਿਸਮ ਫਰੋਸ਼ੀ ਦਾ, ਵੀ ਆਹ ਤਾਂ ਮੇਰੇ ਪਿਤਾ ਹੀ ਹੈ ਨਹੀਂ ਸਾਹਿਬ, ਉਹਨਾਂ ਲੋਕਾਂ ਨੂੰ ਕੋਈ 25 ਕਰੋੜ ਦੇਊਗਾ ਕਿ ਸਾਹਿਬ? 5000 ਦਾ ਪਰਚਾ ਦਰਜ ਹੈ ਸਾਹਿਬ ਸ਼੍ਰੀਮਾਨ ਤੇ, ਜਿਹੜੇ ਉੱਥੇ ਭਾਸ਼ਣ ਦੇ ਰਹੇ ਸੀ ਕਿ ਮੈਨੂੰ 25 ਕਰੋੜ ਦਿੱਤੇ ਗਏ। ਮੈਂ ਕਮਲਾ ਸਾਹਿਬ, ਮੈਂ ਨਾਮ ਨੂੰ ਕਿਸੇ ਦਾ ਨਹੀਂ ਲੈਂਦਾ, ਤੁਸੀਂ ਜਰਨਲਿਸਟ ਸਾਹਿਬ ਖਾਤੇ ਫਰੋਲ ਲਓ, ਕਿਹੜਾ ਪੰਜਾਬ ਦੇ ਇਤਿਹਾਸ 'ਚ ਕਿਹੜਾ ਐਮਐਲਏ ਜਿਹੜੇ ਨੇ ਕਿਹਾ ਮੇਰਾ ਬਾਪ ਹੀ ਹੈ ਨਹੀਂ?
ਕਿਉਂ? ਕਹਿੰਦਾ ਉਸ ਬਾਪ ਦੇ ਉੱਤੇ ਜਿਸਮ ਫਰੋਸ਼ੀ ਦਾ, ਕੋਈ ਹੋਰ ਇਲਜ਼ਾਮ ਨਹੀਂ। ਇਲਜ਼ਾਮ ਤਾਂ ਬਹੁਤ ਹੈ, ਮੇਰੇ ਖਿਆਲ ਆਏ ਤਾਜ਼ਾ ਤਾਜ਼ਾ ਜੇਲ੍ਹ ਚੋਂ ਬਾਹਰ ਸੀ, ਆਂਦੇ ਫੇਰ ਫੜ ਲਿਆ ਗਿਆ ਜਿਸਮ ਫਰੋਸ਼ੀ ਦੇ ਕੇਸ ਦੇ ਅੰਦਰ। ਸੋ ਇਹਨਾਂ ਲੋਕਾਂ ਨੂੰ ਮੈਂ ਸਮਝਦਾ ਹਾਂ ਵੀ it is a insult to the intelligence of BJP। ਹੋਰ ਇਲਜ਼ਾਮ ਤਾਂ ਲਾ ਲਓ, ਆਹ ਤਾਂ ਨਾ ਲਾਓ ਵੀ ਇਹਨਾਂ ਬੰਦਿਆਂ ਨੂੰ 5000 ਦੇ ਜਿਹੜੇ ਲੋਕ ਜਿਨ੍ਹਾਂ ਦੇ ਕੇਸ ਹਨ, ਉਹਨਾਂ ਨੂੰ 25 ਕਰੋੜ ਰੁਪਏ ਦੇਣਗੇ ਸਰ ਉਹਨਾਂ ਨੇ।
ਬੜੇ ਘਾਗ ਨੇਤਾ ਹੋ ਤੁਸੀਂ, ਬਹੁਤ ਪੋਲਿਟਿਕਸ ਦੇਖੀ ਹੈ ਪਰਿਵਾਰ ਤੋਂ। ਬਲਰਾਮ ਜਾਖੜ ਸਾਹਿਬ ਦੀ ਗੱਲ ਕਰ ਲਈਏ, ਤੁਹਾਡੇ ਫਾਦਰ ਸਾਹਿਬ ਦੀ ਗੱਲ ਕਰ ਲਈਏ, ਔਰ ਮੌਜੂਦਾ ਸਮੇਂ ਪੰਜਾਬ ਨੂੰ ਬੀਜੇਪੀ ਕਿਸ ਤੱਕੜੀ 'ਚ ਤੋਲਦੀ ਹੈ, ਜਦੋਂ ਕਿਸਾਨੀ ਅੰਦੋਲਨ ਹੈ, ਚਾਰ ਪਾਰਟੀਆਂ ਇਲੈਕਸ਼ਨ ਲੜ ਰਹੀਆਂ ਨੇ ਔਰ ਪਹਿਲੀ ਵਾਰੀ ਅਕਸਰ ਅਸੀਂ ਦੇਖਦੇ ਹਾਂ ਕਿ ਦੋ ਕੋਣਾ ਮੁਕਾਬਲਾ ਜਾਂ ਤਿੰਨ ਕੋਣਾ?
ਦੇਖੋ, ਬੀਜੇਪੀ ਨੂੰ ਕਿਸੇ ਤਰਾਜੂ 'ਚ ਤੋਲਣ ਦੀ ਲੋੜ ਨਹੀਂ ਸਾਹਿਬ। ਬੀਜੇਪੀ ਦਾ ਏਜੰਡਾ ਲੋਕਾਂ ਨੇ ਦੇਖੋ ਵੀ ਪੰਜਾਬ ਵਾਸਤੇ ਕਿਹਨੇ ਕੀਤਾ ਹੈ, ਕੌਣ ਕਰ ਸਕਦਾ ਹੈ। ਉਹ ਮੁੱਦੇ ਜਿਹੜੇ 70 70, 75 75 ਸਾਲ ਤੋਂ ਉਲਝੇ ਸੀ, ਸਾਰੀ ਕੌਮ ਬੈਠ ਕੇ ਹਮੇਸ਼ਾ ਦਿਨੇ ਆਥਣੇ ਅਰਦਾਸ ਕਰਦੇ ਸੀ ਵੀ ਸਾਨੂੰ ਸਾਡੇ ਗੁਰੂ ਧਾਮਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਮੌਕਾ ਮਿਲੇ। ਅੱਜ ਜੇ ਮੌਕਾ ਮਿਲਿਆ ਤੇ ਕਿਹਨੇ ਲੈ ਕੇ ਦਿੱਤਾ ਸਾਹਿਬ? ਅੱਜ ਜੇ ਬਾਲ ਦਿਵਸ ਸਾਡੇ ਸਾਹਿਬਜ਼ਾਦਿਆਂ ਦੀ ਯਾਦ 'ਚ ਦੁਨੀਆ ਦੇਸ਼ ਦੇ ਅੰਦਰ ਮਨਾਇਆ ਜਾਂਦਾ ਹੈ, ਦੁਨੀਆ ਭਰ ਦੇ ਅੰਦਰ ਇੰਡੀਅਨ ਐਮਬੈਸੀਜ਼ ਦੇ ਅੰਦਰ ਮਨਾਇਆ ਜਾਂਦਾ ਹੈ, ਉਹ ਕਿਹਨੇ ਪੋਸੀਬਲ ਕੀਤਾ ਸਾਹਿਬ? ਜੇ ਅੱਜ ਜੋ ਕੁਝ ਵੀ ਹੋ ਰਿਹਾ ਪੰਜਾਬ ਦੇ ਅੰਦਰ, ਜੇ ਸੜਕਾਂ ਦਾ ਜਾਲ ਵਿਛਿਆ ਖੜਾ ਹੈ ਵੀ ਅੱਜ ਤੁਸੀਂ ਜੇ ਕਈ ਦਿਨ ਨਹੀਂ ਗਏ ਦਿੱਲੀਓਂ, ਤਾਂ ਅੱਜ ਜਾ ਕੇ ਜੇ ਮੈਨੂੰ ਦੱਸ ਦਿਓ ਵੀ ਇੱਥੇ ਆ ਕਿਹੜਾ ਰਾਹ ਹੈ, ਕਿਹੜੀ ਸੜਕ ਫੜਾਂ, ਤਾਂ ਨਵੀਂ ਸੜਕ ਆ ਗਈ ਜੀ। ਉਹ ਕਿਹਨੇ ਵਿਛਾਈ ਹੈ ਸਾਹਿਬ? ਅੱਜ ਦੇਸ਼ ਕਿਹੜੇ ਪਾਸੇ ਵਧ ਰਿਹਾ, ਉਹਨਾਂ ਗੱਲਾਂ ਨੂੰ ਦੇਖ ਕੇ ਲੋਕਾਂ ਨੇ ਤੋਲਣਾ ਸਾਹਿਬ। ਸੁਨੀਲ ਜਾਖੜ ਦਾ ਕਿਸੇ ਤਰਾਜੂ 'ਚ ਤੋਲਣ ਦਾ ਸਵਾਲ ਨਹੀਂ। ਲੋਕ ਜਿਹੜੇ ਪੰਜਾਬ ਪੱਖੀ ਸੋਚਦੇ ਹੈ, ਉਹ ਜਦੋਂ ਦੇਖਣਗੇ ਵੀ ਪੰਜਾਬ ਦਾ ਭਵਿੱਖ ਕਿਹਦੇ ਹੱਥਾਂ 'ਚ ਹੈ, ਕਿਉਂਕਿ ਦੇਖ ਲਿਆ ਉਹਨਾਂ ਨੇ ਸਾਰੇ ਵਰਤ ਕੇ ਆ ਜਿਹੜੇ 92 ਜਿਨ੍ਹਾਂ ਨੂੰ ਸੀਟਾਂ ਮਿਲੀਆਂ, ਲੋਕਾਂ ਨੇ ਦੂਜਿਆਂ ਤੋਂ ਅੱਕ ਕੇ ਦਿੱਤੀਆਂ ਇਹਨਾਂ ਨੂੰ ਵੀ ਇਹ ਤਾਂ ਦੇਖ ਲਏ ਜੀ ਅਸੀਂ ਕਾਂਗਰਸ ਵਾਲੇ, ਦੇਖ ਲਏ ਜੀ ਇਹ ਪੰਥ ਦੇ ਰਖਵਾਲੇ ਅਸੀਂ, ਇਹ ਦੇਖ ਲਿਆ ਅਸੀਂ ਬਾਕੀ ਸਾਰੇ, ਐਤਕੀ ਇਹਨਾਂ ਨੂੰ ਮੌਕਾ ਦਈਏ। ਤੇ ਉਹ ਕਹਿੰਦੇ ਨਾ, ਆਗੇ ਸੇ ਪੀਛਾ ਭਲਾ ਨਾਮ ਭਲਾ ਲਟੂਰੀ। ਉਹਨਾਂ ਨੇ ਇਹ ਉਹਨਾਂ ਤੋਂ ਵੀ ਚੰਗੇ ਇਹਨਾਂ ਨੂੰ ਚੰਗੇ ਕਹਾਤਾ ਪਹਿਲੇ ਵਾਲਿਆਂ ਨੂੰ। ਇਸ ਕਰਕੇ ਲੋਕ ਅੱਕੇ ਬੈਠੇ ਆ ਤੇ ਮੌਕਾ ਦੇਣਗੇ ਬੀਜੇਪੀ।
ਲਾਸਟ ਸਵਾਲ, ਪੰਜਾਬ ਐਗਰੋ ਬੇਸਡ ਹੈ, ਐਗਰੀਕਲਚਰ ਹੈ ਪੰਜਾਬ ਦੀ, ਔਰ ਐਸਕੇਐਮ ਲਗਾਤਾਰ ਕਹਿ ਰਹੀ ਹੈ ਕਿ ਬੀਜੇਪੀ ਨੂੰ ਵੋਟ ਨਾ ਪਾਓ, ਪਿੰਡਾਂ 'ਚ ਬੈਨਰ ਪੋਸਟਰ ਲਾ ਦਿੱਤੇ। ਇਸ ਪ੍ਰੋਟੈਸਟ ਨੂੰ ਬੀਜੇਪੀ ਕਿਸ ਸੰਦਰਭ 'ਚ ਦੇਖਦੀ ਹੈ?
ਦੇਖੋ, ਮੈਂ ਸਮਝਦਾ ਵੀ ਕੋਈ ਵੀ ਕਿਸਾਨੀ ਸੰਗਠਨ ਹੈ, ਅੱਜ ਕਿਸਾਨ ਜਿਹੜਾ ਨਾ ਜੀ, ਕਿਸਾਨ ਜਿੱਥੇ ਵੀ ਬੈਠਾ ਦੁਨੀਆ 'ਚ, ਛੱਡੋ ਪੰਜਾਬ ਦੀ ਗੱਲ ਕਰੋ, ਹਿੰਦੁਸਤਾਨ ਦੀ, ਮਹਾਰਾਸ਼ਟਰ ਦੀ ਗੱਲ ਨਾ ਕਰੋ, ਤੁਸੀਂ ਗੱਲ ਕਰੋ ਬਰਲਿਨ ਦੀ ਕਰ ਲਓ, ਉੱਥੇ ਨਹੀਂ ਕਿਸਾਨ ਸੜਕਾਂ ਤੇ ਤੁਰੇ ਫਿਰਦੇ, ਉੱਥੇ ਸਾਰਾ ਟਰੈਕਟਰ ਆਏ ਖੜੇ। ਤੁਸੀਂ ਪੈਰਿਸ ਜਾਂਦੇ ਰਹੋ, ਉੱਥੇ ਟਰੈਕਟਰ ਸਾਰੇ ਪੈਰਿਸ ਦੇ ਸੜਕਾਂ ਤੇ ਤੁਰੇ ਫਿਰਦੇ ਸੀ। ਤੁਸੀਂ ਸਟਾਕਹੋਮ ਜਾਂਦੇ ਰਹੋ, ਉੱਥੇ ਕਿਸਾਨ, ਅਮਰੀਕਾ ਦੇ ਅੰਦਰ ਤਾਂ ਕਿਸਾਨ ਪਰੇਸ਼ਾਨ। ਕਿਸਾਨੀ ਅੱਜ ਇੱਕ ਬਹੁਤ ਹੀ ਨਾਜ਼ੁਕ ਦੌਰ ਚੋਂ ਨਿਕਲ ਰਹੀ ਹੈ ਤੇ ਆਹ ਕੋਈ ਇਹਦਾ ਕੋਈ ਇੱਥੇ 2 ਮਿੰਟ 'ਚ ਆਪਾਂ ਖੜ੍ਹ ਕੇ ਹੱਲ ਨਹੀਂ ਕੱਢ ਸਕਦੇ। ਤੇ ਮੇਰੀ ਬੇਨਤੀ ਇਹਨਾਂ ਸਾਰਿਆਂ ਨੂੰ ਹੈ, ਜਿਹੜੇ ਵੀ ਸਾਥੀ ਅੱਜ ਪ੍ਰੋਟੈਸਟ ਕਰ ਰਹੇ, ਲੋਕਤੰਤਰ ਹੈ, ਸਾਰਿਆਂ ਨੂੰ ਆਪਣਾ ਪ੍ਰੋਟੈਸਟ ਕਰਨ, ਸ਼ਾਂਤੀਪੂਰਵਕ ਪ੍ਰੋਟੈਸਟ ਕਰਨ, ਕੋਈ ਕਿਸੇ ਨੂੰ ਇਤਰਾਜ਼ ਨਹੀਂ। ਪਰ ਇੰਨੀ ਬੇਨਤੀ ਹੈ ਵੀ ਘੋਖ ਕੇ ਦੇਖੋ ਪੰਜਾਬ। ਮੈਂ ਪਹਿਲਾਂ ਵੀ ਇੱਕ ਦਿਨ ਬੇਨਤੀ ਕੀਤੀ ਸੀ ਵੀ ਆ ਜਿਹੜੇ ਸਾਡੇ ਸਾਥੀ ਪ੍ਰੋਟੈਸਟ ਕਰ ਰਹੇ ਹੈ, ਇਹਨਾਂ ਨੂੰ ਪੁੱਛੋ ਵੀ ਜੇ ਇੱਥੇ ਤੁਹਾਨੂੰ ਕਿਹੜੀ ਫਸਲ ਦੀ ਐਮਐਸਪੀ ਦੇਈਏ ਵੀ ਤੁਸੀਂ ਝੋਨਾ ਲਾਣਾ ਛੱਡ ਦਿਓਗੇ, ਤੁਸੀਂ ਗੰਨਾ ਲਾਣਾ ਛੱਡ ਦਿਓਗੇ, ਇਹਦੇ ਇਲਾਵਾ ਕਿਹੜੀ ਐਮਐਸਪੀ ਚਾਹੀਦੀ ਹੈ, ਆਹ ਦੇ ਦਿਓ ਵੀ ਆ ਜੀ ਮੇਰੇ ਕੋਲ ਮੈਂ 20 ਕਿੱਲੇ ਝੋਨਾ ਲਾਉਂਦਾ ਸੀਗਾ, ਮੈਨੂੰ ਤੁਸੀਂ ਮੂੰਗ ਦੀ ਐਮਐਸਪੀ ਗਰੰਟੀ ਦੇ ਦਿਓ, ਮੈਨੂੰ ਤੁਸੀਂ ਗਵਾਰ ਦੀ ਗਰੰਟੀ ਦੇ ਦਿਓ, ਮੈਨੂੰ ਤੁਸੀਂ ਮੱਕੀ ਦੀ ਗਰੰਟੀ ਦੇ ਦਿਓ, ਮੈਂ ਝੋਨਾ ਲਾਣਾ ਛੱਡ ਦੂੰਗਾ, ਮੈਂ ਜ਼ਿੰਮੇਵਾਰ ਹਾਂ, ਜੇ ਨਾ ਲੈ ਕੇ ਦਿਆਂ ਤਾਂ ਮੈਂ ਛੱਡ ਦੂੰਗਾ, ਰਾਜਨੀਤੀ ਛੱਡ ਕੇ ਪਾਸੇ ਹੋ ਕੇ ਬਹਿ ਜਾਊਂ, ਇਲੈਕਸ਼ਨ ਹੀ ਨੇੜੇ ਲੱਗ। ਕੋਈ ਦੱਸਣ ਤਾਂ ਸਹੀ, ਲੋਕਾਂ ਨੂੰ ਨਾਲ ਲੈ ਕੇ ਗੱਲ ਕਰਨ ਸਾਹਿਬ, ਕਿਸਾਨੀ ਨੂੰ ਜ਼ਮੀਨੀ ਪੱਧਰ ਤੇ ਜਾ ਕੇ ਉਹਦੀ ਸਮੱਸਿਆ ਸਮਝਣ ਵੀ ਹੈ ਕਿ ਅੱਜ ਕਿਸਾਨੀ ਨੂੰ ਇਨਕਮ ਗਰੰਟੀ ਦੀ ਲੋੜ ਹੈ ਸਾਹਿਬ। ਝੋਨਾ ਕੋਈ ਸਾਰਿਆਂ ਨੂੰ ਦਿਸੀ ਜਾਂਦਾ ਵੀ ਪਾਣੀ ਖਤਮ ਹੋ ਰਿਹਾ, ਪਰ ਕਿਉਂਕਿ ਝੋਨੇ 'ਚੋਂ ਆਮਦਨ ਹੁੰਦੀ ਹੈ, ਇਹਦੇ ਵਾਸਤੇ ਕਹਿੰਦਾ ਅੱਗੇ ਦੇਖੀ ਜੂਗੀ, ਪਾਣੀ ਮੁੱਕੂਗਾ ਜਦੋਂ ਦੇਖਾਂਗੇ। ਇਸ ਕਰਕੇ ਆਮਦਨ ਗਰੰਟੀ ਕਰਨ ਦੀ ਕੋਈ ਸਾਧਨ ਸੋਚ ਵਿਚਾਰ ਕਰੀਏ। ਗੱਲਾਂ ਨਾਲ ਕੋਈ ਰੋੜ ਦੂਗਾ ਜੀ ਮੈਂ ਕਰ ਦੂੰਗਾ, ਮੈਂ ਫਲਾਣੇ ਗਰੰਟੀ ਦੇ ਦੂੰਗਾ, ਗਰੰਟੀਆਂ ਨਾਲ ਕੁਝ ਨਹੀਂ ਹੋਣਾ, ਪੈਸੇ ਦਾ ਕੰਮ ਤਾਂ ਪੈਸੇ ਨਾਲ ਹੀ ਹੋਣਾ ਆ। ਇਸ ਕਰਕੇ ਸੋਚ ਵਿਚਾਰ ਕਰਕੇ ਗੱਲ ਕਰਨ, ਐਵੇਂ ਨਾ ਕਿਸੇ ਦੇ ਮਗਰ ਲੱਗ ਕੇ ਪਿਛਲੱਗੂ ਬਣ ਕੇ ਗੱਲ ਕਰਨ ਕੁਛ।
ਸੋ ਇਹ ਨੇ ਸੁਨੀਲ ਜਾਖੜ, ਜਿਹੜੇ ਬੀਜੇਪੀ ਦੇ ਪੰਜਾਬ ਪ੍ਰਧਾਨ ਨੇ, ਔਰ ਸਾਫ਼ ਤੌਰ ਤੇ ਇਹਨਾਂ ਨੇ ਆਖਿਆ ਕਿ ਜਿਹੜਾ ਐਸਕੇਐਮ ਸਾਡਾ ਵਿਰੋਧ ਕਰ ਰਿਹਾ ਉਹ ਸਾਡੇ ਨਾਲ ਤਰਕ ਨਾਲ ਗੱਲ ਕਰਨ। ਔਰ ਐਮਐਸਪੀ ਦੀ ਗੱਲ ਨਾਲ ਉਹ ਕਹਿੰਦੇ ਨੇ, ਉਹ ਕਹਿੰਦੇ ਕਿ ਕਿਸਾਨਾਂ ਦੀਆਂ ਫਸਲਾਂ ਦੇ ਲਈ ਬੀਜੇਪੀ ਜਿਹੜੀ ਆ ਉਹ ਚਿੰਤਤ ਹੈ ਤੇ ਅਸੀਂ ਇਹ ਮਸਲੇ ਹੱਲ ਕਰਾਉਣੇ ਨੇ। ਸੋ ਪ੍ਰਾਈਮ ਏਸ਼ੀਆ ਟੀਵੀ ਲਈ ਨਵੀਂ ਦਿੱਲੀ ਤੋਂ Jasvinder Singh Bitta.